ਬੀਤੇ ਦਿਨੀ ਇੱਕ ਕਲਯੁਗੀ ਪਿਓ ਦੇ ਵੱਲੋਂ ਆਪਣੀ ਧੀ ਦੇ ਨਾਲ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਸਣੇ ਦੋਹਤੀ ਦਾ ਵੀ ਕਤਲ ਕਰ ਦਿੱਤਾ ਸੀ ਤੇ ਮੌਕੇ ਤੋਂ ਫਰਾਰ ਹੋ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਿੱਥੇ ਵੱਡੀ ਕਾਰਵਾਈ ਕੀਤੀ ਹੈ, ਉੱਥੇ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦੱਸ ਦਈਏ ਕਿ ਬਠਿੰਡਾ ਪੁਲਿਸ ਦੇ ਵੱਲੋਂ ਇਕੱਲੇ ਪਿਓ ਨਹੀਂ ਬਲਕਿ ਉਸਦੇ ਪੁੱਤ ਦੇ ਵੀ ਕਤਲ ਦਾ ਮਾਮਲਾ ਦਰਜ ਕੀਤਾ ਸੀ, ਜਿਸ ਦੇ ਵਿੱਚ ਪਿਓ ਨੂੰ ਤਾਂ ਗ੍ਰਿਫਤਾਰ ਕਰ ਲਿਆ, ਫਿਲਹਾਲ ਮੁੰਡਾ ਫਰਾਰ ਹੈ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਪਿੰਡ ਵਿਰਕ ਕਲਾਂ ਦੇ ਵਿੱਚ ਬੱਸ ਸਟੈਂਡ ਤੇ ਖੜੀ ਇੱਕ ਲੜਕੀ ਆਪਣੀ ਛੋਟੀ ਬੇਟੀ ਦੇ ਨਾਲ, ਤਾਂ ਉੱਥੇ ਇਸ ਦਾ ਪਿਓ ਪਹੁੰਚ ਗਿਆ ਤੇ ਉਸਨੇ ਇਸ ਦਾ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੌਰਾਨ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਅੱਜ ਪਿਓ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਪੁੱਤ ਦੀ ਗ੍ਰਿਫਤਾਰੀ ਬਾਕੀ ਹੈ।
ਇਸ ਤਰ੍ਹਾਂ ਜੀ, ਕੱਲ ਮਿਤੀ ਅੱਠ ਨੌ ਦੋ ਹਜ਼ਾਰ ਪੱਚੀ ਨੂੰ ਥਾਣਾ ਸਦਰ ਬਠਿੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੇ ਆਪਦੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਹੈ। ਤਾਂ ਅ, ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈੱਡ ਬਾਡੀ ਜਿਹੜੀ ਹੈਗੀ ਆ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ, ਅ, ਕਰੀਬ ਡੇਢ ਤੋਂ ਦੋ ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ, ਜਸ਼ਮਨਦੀਪ ਕੌਰ ਦੀ, ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ। ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ, ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ੍ਹ ਹੀ। ਤਾਂ ਫਿਰ ਅਸੀਂ ਉਹਦੇ ਅਹ, ਉਹ ਆਧਾਰ ਤੇ ਜਿਹੜਾ ਹੈਗਾ ਉਹਦੇ ਅਹ, ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਣਜੀ, ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਰਡਰ ਦਾ ਕੱਲ ਥਾਣੇ ਸਦਰ ਬਠਿੰਡਾ 'ਚ ਅਸੀਂ ਦਰਜ ਕਰ ਲਿਆ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ, ਜਿਹੜਾ ਰਾਜਵੀਰ ਸਿੰਘ ਰਾਜਾ। ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀਗਾ, ਇੱਕ ਰਾਜੇ ਦੇ ਖਿਲਾਫ, ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਦ- ਖਿਲਾਫ ਦਰਜ ਕਰਾਇਆ ਸੀ, ਜਿਹਦੇ 'ਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੂੰ, ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਹੀ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ, ਸਿਰ ਵਿੱਚ ਮਾਰੀ ਸੀ ਕਹੀ, ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ।
ਕਾਰਨ ਕੀ ਸਰ, ਕਾਰਨ ਕੀ ਸੀਗਾ?
ਕਾਰਨ ਇਹ ਹੈ ਜੀ, ਅ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਅਹ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ, ਕੋਈ ਇੰਟਰਕਾਸਟ ਜਿਹੜਾ ਹੈਗਾ, ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ ਦੇ ਨਾਲ, ਜਿਹੜਾ ਉਹਦੇ ਭਾਣ ਦਾ ਲੜਕਾ ਹੈ, ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ, ਉਹ ਇਸ ਗੱਲ ਦੀ ਰੰਜਿਸ਼ ਸੀਗੀ, ਇਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਰਡਰ ਕੀਤਾ ਆਪਦੀ ਲੜਕੀ ਦਾ।
ਟਾਈਮ ਬੜਾ ਪੈ ਗਿਆ ਸਰ।
ਹਾਂ, ਮੈਰਿਜ ਨੂੰ ਕਰੀਬ ਪੰਜ ਸਾਲ ਤੋਂ ਉੱਪਰ ਹੋ ਗਏ, ਪੰਜ ਸਾਲ ਦੇ ਹੋ ਗਿਆ ਟਾਈਮ, ਬਟ ਕੁਦਰਤੀ ਗੱਲ ਹੈ ਵੀ ਘਰ ਨੇੜੇ ਨੇੜੇ ਸੀਗਾ, ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਹੈਗਾ ਉਹ ਗੁੱਸਾ ਸੀ, ਉਹਨੇ ਜਿਹੜਾ ਮਰਡਰ ਕਰਤਾ ਹੈ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਤਫਤੀਸ਼ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਉਹਨੂੰ ਵੀ ਅਸੀਂ ਜੇ ਇਸ ਮੁਕੱਦਮੇ 'ਚ ਹੋਇਆ ਤਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਿਫਤਾਰੀ ਕਰਾਂਗੇ।
ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ?
ਹਾਂਜੀ,
ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ?
ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ, ਬਟ ਅਸੀਂ ਇਹਨੂੰ ਕਰ ਰਹੇ ਹਾਂ, ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਟੈਕਨੀਕਲ ਬੇਸ ਤੇ ਉੱਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਸਰ,
ਮੇਨ ਕਾਰਨ ਤਾਂ ਇੰਟਰਕਾਸਟ ਮੈਰਿਜ ਹੀ ਹੈ।
ਮਿੱਤਕ
ਮੇਨ ਤਾਂ ਇੰਟਰਕਾਸਟ ਮੈਰਿਜ ਹੀ ਹੈ ਨਾ ਮਰਡਰ ਦਾ।
ਮੇਨ ਇਹੀ ਕਾਰਨ ਹੈ ਜੀ, ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ, ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ।
ਸਰ, ਮ੍ਰਿਤਕ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਹੈ, ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ। ਉੱਥੇ ਮੌਜੂਦ ਸੀਗੇ ਉਹ, ਉਹਨਾਂ ਨੇ ਕਿਹਾ ਸੀਗਾ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਉਹ ਲਿਖਾਇਆ ਜੀ ਉਹਨਾਂ ਨੇ, ਉਹਨਾਂ ਨੇ ਲਿਖਾਇਆ, ਅਸੀਂ ਉਹਨੂੰ ਵੀ ਲੈ ਰਹੇ ਹਾਂ, ਉਹਨੂੰ ਵੀ ਨਾਲ ਜਿਹੜਾ ਉਸੇ ਢੰਗ ਨਾਲ ਹੀ ਤਫਤੀਸ਼ ਕਰ ਰਹੇ ਹਾਂ ਤੇ ਕੱਲ੍ਹ ਹੀ ਦੇਖੋ, ਕੱਲ੍ਹ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ, ਇੱਕ ਮੇਨ ਦੋਸ਼ੀ ਹੈ ਜਿਹਨੇ ਕਹੀ ਮਾਰੀ ਸੀ, ਉਦੋਂ ਅਸੀਂ ਮੇਨ ਤਾਂ ਫੜ ਹੀ ਲਿਆ ਇੱਕ ਨਾਲ ਦੀ ਨਾਲ।
ਸਰ, ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਨਾਲ?
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ, ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਂਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ।
ਸੋ ਦੱਸਿਆ ਜਾ ਰਿਹਾ ਕਿ ਅਣਖ ਦੀ ਖਾਤਰ ਹੀ ਪਿਓ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਸੀ, ਪਰ ਉਸ ਛੋਟੀ ਜਿਹੀ ਬੱਚੀ ਦਾ ਕੀ ਕਸੂਰ ਸੀ ਜਿਸ ਨੂੰ ਕਿ ਸੱਟਾਂ ਵੱਜੀਆਂ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।